ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਭਾਈ ਗੁਰਦਾਸ ਜੀ ਦੀ ਵਾਰ ਪਹਿਲੀ ਪਉੜੀ ਪੰਜਵੀਂ। ਚਾਰ ਜੁਗ ਕਰ ਥਾਪਨਾ, ਸਤਜੁਗ ਤ੍ਰੇਤਾ ਦੁਆਪਰ ਸਾਜੇ। ਇਹ ਗੱਲ ਚੱਲ ਰਹੀ ਹੈ ਜੁਗਾਂ ਦੇ ਸੰਬੰਧ ਵਿੱਚ। ਅਰਥ ਬਣਿਆ ਕਿ ਕਰਤਾ ਪੁਰਖ ਨੇ ਸਤਜੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਚਾਰ ਯੁੱਗ ਬਣਾਏ। ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਇਹਨਾਂ ਚੌਹਾਂ ਯੁੱਗਾਂ ਵਿੱਚ ਵਾਰੀ-ਵਾਰੀ ਬ੍ਰਾਹਮਣ, ਕਸ਼ੱਤਰੀਆ, ਵੈਸ਼ ਤੇ ਸ਼ੂਦਰਾਂ ਨੂੰ ਰਾਜਾ ਬਣਾਇਆ। ਹਰ ਯੁੱਗ ਵਿੱਚ ਇੱਕ ਜਾਤ ਹੀ ਪ੍ਰਧਾਨ ਰਹੀ। ਬ੍ਰਾਹਮਣ, ਛੱਤਰੀ, ਵੈਸ਼, ਸ਼ੂਦਰ ਜੁਗ ਜੁਗ ਏਕੋ ਵਰਨ ਬਿਰਾਜੇ। ਸਤਜੁਗ ਹੰਸ ਅਵਤਾਰ ਧਰ, ਸੋਹੰ ਬ੍ਰਹਮ ਨਾ ਦੂਜਾ ਪਾਜੇ। ਸਤਜੁਗ ਵਿੱਚ ਉਸਨੇ ਹੰਸ ਦਾ ਅਵਤਾਰ ਧਾਰਿਆ ਤੇ ਮੈਂ ਹੀ ਬ੍ਰਹਮ ਹਾਂ ਦਾ ਨਾਅਰਾ ਮਾਰਿਆ। ਨਾਅਰਾ ਲਾ ਕੇ ਕੋਈ ਦੂਜਾ ਅਡੰਬਰ ਨਹੀਂ ਰਚਿਆ। ਮੈਂ ਹੀ ਬ੍ਰਹਮ ਹਾਂ, ਸੋਹੰਗ ਬ੍ਰਹਮ। ਇੱਥੇ ਤੁਸੀਂ ਦੇਖ ਲਓ ਅਰਥ, ਸੋਹੰਗ ਬ੍ਰਹਮ, ਮੈਂ ਹੀ ਬ੍ਰਹਮਾ ਹਾਂ। ਉਸ ਤੋਂ ਅੱਗੇ ਭਾਈ ਸਾਹਿਬ ਜੀ ਫਰਮਾਨ ਕਰਦੇ, ਏਕੋ ਬ੍ਰਹਮ ਵਖਾਣੀਐ, ਮੋਹ ਮਾਇਆ ਤੇ ਬੇਮੋਹਤਾਜੇ। ਲੋਕ ਇੱਕ ਬ੍ਰਹਮ ਦੀ ਉਪਾਸਨਾ ਕਰਦੇ ਸਨ ਅਤੇ ਉਹਨਾਂ ਨੂੰ ਮੋਹ ਮਾਇਆ ਨਾਲ ਕੋਈ ਗਰਜ ਨਹੀਂ ਸੀ। ਕਿਹੜੇ ਸਮੇਂ ਵਿੱਚ? ਸਤਯੁਗ ਦੇ ਵਿੱਚ। ਤੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਜਿਵੇਂ ਫਰਮਾਨ ਕਰਦੇ ਆ ਤੇ ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀ ਅਸਤਪਤ ਰਹੇ। ਭਾਵ ਕਿ ਸਾਰਾ ਕੁਝ ਤੇ ਉੱਦਾਂ ਹੀ ਹੋ ਰਿਹਾ, ਹਵਾ ਵਗ ਰਹੀ ਆ, ਦਿਨ ਚੜ੍ਹ ਰਿਹਾ, ਰਾਤ ਹੋ ਰਹੀ ਆ, ਚੰਦਰਮਾ ਤਾਰੇ ਆਦਿਕ ਚੜ੍ਹ ਰਹੇ ਤੇ ਉਹੀ ਆ। ਤੇ ਫਿਰ ਯੁੱਗ ਕਿੱਦਾਂ ਪਲਟਾ ਹੋ ਗਿਆ, ਯੁੱਗ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਪਲਟ ਗਿਆ। ਸੋ ਯੁੱਗ ਤੋਂ ਭਾਵ ਕਿ ਮਨ ਦੀ ਅਵਸਥਾ। ਸੋ ਮਨ ਦੀ ਅਵਸਥਾ ਜਦੋਂ ਸਤਯੁਗ ਦੇ ਵਿੱਚ ਆ ਤੇ ਹਰ ਕੋਈ ਦੂਜੇ ਦਾ ਵੀ ਭਲਾ ਕਰਨਾ ਲੋਚਦਾ, ਤੇ ਜੇ ਉਹੀ ਮਨ ਦੇ ਉੱਪਰ ਕਲਯੁਗ ਦਾ ਪ੍ਰਭਾਵ ਪੈ ਜਾਂਦਾ ਮਾੜੇ ਵਿਕਾਰਾਂ ਦਾ, ਤੇ ਉਹੀ ਆਪਣੇ ਖੂਨ ਨੂੰ ਮਾਂ ਪਿਓ ਨੂੰ ਜਾਂ ਭੈਣ ਭਰਾਵਾਂ ਨੂੰ ਮਾਰਨ 'ਤੇ ਤੁਲ ਜਾਂਦਾ ਤੇ ਮਾਰ ਵੀ ਦਿੰਦਾ ਨਿੱਕੀ ਜਿਹੀ ਗੱਲ ਪਿੱਛੇ।
ਸੋ ਇੱਥੇ ਅੱਗੇ ਚੱਲ ਕੇ ਫਿਰ ਭਾਈ ਸਾਹਿਬ ਜੀ ਫਰਮਾਨ ਕਰਦੇ ਆ, ਕਰਨ ਤਪੱਸਿਆ ਬਨ ਵਿਖੈ ਵਖਤ ਗੁਜ਼ਾਰਨ ਪਿੰਨੀ ਸਾਗੇ। ਕਿ ਉਹ ਤਪੱਸਿਆ ਕਰਨ ਚਲੇ ਗਏ, ਤਪੱਸਿਆ ਕਰਦੇ ਸੀ ਉਸ ਸਮੇਂ ਦੇ ਵਿੱਚ ਤੇ ਆਪਣਾ ਸਮਾਂ ਗੁਜ਼ਾਰਦੇ ਸਨ। ਪਿੰਨੀ ਸਾਗੇ ਤੋਂ ਭਾਵ ਕੀ ਆ ਕਿ ਕੰਦ ਮੂਲ ਖਾ ਕੇ, ਪੱਤੇ ਆਦਿ ਖਾ ਕੇ ਹੀ ਆਪਣਾ ਗੁਜ਼ਾਰਾ ਕਰਦੇ ਸੀ ਤੇ ਕੋਈ ਵੀ ਜ਼ਬਾਨ ਦਾ ਸਵਾਦ, ਜੀਭ ਦਾ ਰਸ ਜਾਂ ਕੰਨਾਂ ਦਾ ਰਸ ਇਹੋ ਜਿਹਾ ਨਹੀਂ ਸੀ। ਲੱਖ ਵਰਿਆਂ ਦੀ ਆਰਜਾ ਕੋਠੇ ਕੋਟ ਨ ਮੰਦਰ ਸਾਜੇ। ਲੱਖ ਵਰਿਆਂ, ਹੁਣ ਇੱਥੇ ਵਰਾ ਸ਼ਬਦ ਹੈ ਜਿਹੜਾ ਇਹ ਸਾਲ ਦਾ ਲਿਖਾਏ ਗਿਆ, ਸਾਲ। ਸਾਲ ਸ਼ਬਦ ਹਿੰਦੀ ਤੋਂ ਆਇਆ ਵਾ, ਆਪਣਾ ਸ਼ਬਦ ਪੰਜਾਬੀ ਦਾ ਅਸਲ ਜਿਹੜਾ ਵਾ ਉਹ ਵਰੇ ਹੀ ਆ। ਪਰ ਸਹਿਜੇ ਸਹਿਜੇ ਜਿਹੜਾ ਹੈ ਉਹ ਜਿੱਦਾਂ ਉਹਨਾਂ ਦਾ ਬਰਸ ਆ ਅਤੇ ਬਰਸ ਤੋਂ ਬਾਅਦ ਸਾਲ, ਸੋ ਉਹ ਸਾਲ ਨੂੰ ਅਸੀਂ ਇਸੇ ਤਰ੍ਹਾਂ ਅਡੋਪਟ ਕਰ ਲਿਆ ਅਤੇ ਵਰਾ ਬੋਲਣਾ ਜਿਹੜਾ ਉਹ ਭੁੱਲ ਗਏ। ਸੋ ਇਹਦਾ ਅਰਥ ਕੀ ਬਣਦਾ ਵਾ ਕਿ ਲੱਖ ਵਰਿਆਂ ਦੀ ਆਰਜਾ, ਲੋਕਾਂ ਦੀ ਉਮਰ ਇੱਕ ਲੱਖ ਸਾਲ ਦੀ ਹੁੰਦੀ ਸੀ ਅਤੇ ਨਾ ਉਹ ਮਕਾਨ ਬਣਾਉਂਦੇ ਸਨ, ਨਾ ਕਿਲ੍ਹੇ ਉਸਾਰਦੇ ਸਨ। ਜਿਹੜਾ ਇੱਥੇ ਕੋਟ ਸ਼ਬਦ ਆਇਆ ਨਾ, ਆਹ ਦੇਖੋ ਆਰਜਾ ਕੋਠੇ ਕੋਟ, ਇੱਥੇ ਇਹਦਾ ਅਰਥ ਹੈਗਾ ਵਾ ਕਿਲ੍ਹਾ। ਆਹ ਦੇਖੋ ਥੱਲੇ ਲਿਖਿਆ ਕਿਲ੍ਹਾ, ਕਿਲ੍ਹੇ। ਪਰ ਜੋ ਇਸੇ ਰੂਪ ਦੇ ਵਿੱਚ ਜੇ ਆਉਂਦਾ ਆ ਕੋਟ ਕੋਟੀ ਮੇਰੀ ਆਰਜਾ, ਉੱਥੇ ਕਰੋੜ, ਉੱਥੇ ਉਹਦਾ ਅਰਥ ਕੀ ਬਣ ਜਾਂਦਾ? ਕਰੋੜ। ਅੱਗੇ ਚੱਲ ਕੇ ਫਰਮਾਨ ਕਰਦੇ ਆਖਰੀ ਪੰਕਤੀ ਦੇ ਵਿੱਚ, ਇੱਕ ਬਿਨਸੈ ਇੱਕ ਅਸਥਿਰ ਗਾਜੇ। ਇੱਕ ਜਿਹੜੇ ਆ ਉਹ ਬਿਨਸ ਹੋ ਜਾ ਰਹੇ ਆ, ਵਿਨਾਸ਼ ਹੋ ਜਾ ਰਹੇ ਆ, ਇਸ ਸੰਸਾਰ ਤੋਂ ਤੁਰੇ ਜਾ ਰਹੇ ਆ। ਇੱਕ ਅਸਥਿਰ ਗਾਜੇ ਤੇ ਇੱਕ ਜਿਹੜੇ ਆਪਣੇ ਆਪ ਨੂੰ ਅਸਥਿਰ ਮੰਨ ਕੇ ਬੈਠੇ ਆ, ਅਸਥਿਰ ਮੰਨ ਕੇ ਬੈਠੇ ਆ, ਸਦਾ ਰਹਿਣ ਵਾਲਾ ਮੰਨ ਕੇ ਬੈਠੇ ਆ। ਗਾਜੇ ਤੋਂ ਭਾਵ ਕਿ ਗੱਜ ਕੇ ਕਹਿਣਾ। ਸੋ ਗੱਜ ਕੇ ਕੋਈ ਇਹ ਤਾਂ ਨਹੀਂ ਕਹਿ ਸਕਦਾ ਹੁੰਦਾ ਕਿ ਮੈਂ ਇੱਥੇ ਸਦਾ ਬੈਠੇ ਰਹਿਣਾ। ਗੱਜਣ ਤੋਂ ਭਾਵ ਇੱਥੇ ਇਹ ਹੀ ਆ ਕਿ ਜਦੋਂ ਮਨੁੱਖ ਕਿਸੇ ਦੇ ਨਾਲ ਬੁਰਿਆਈਆਂ ਕਰਦਾ ਵਾ, ਪਾਪ ਕਮਾਉਂਦਾ, ਕ੍ਰੋਧ ਕਰਦਾ, ਤੇ ਉਸ ਸਮੇਂ ਉਹ ਇਸ ਤਰ੍ਹਾਂ ਵਿਵਹਾਰ ਕਰ ਰਿਹਾ ਹੁੰਦਾ ਕਿ ਜਿਵੇਂ ਉਹਨੇ ਇਸ ਸੰਸਾਰ 'ਤੇ ਸਦਾ ਬੈਠੇ ਰਹਿਣਾ। ਜਦ ਕਿ ਸੱਚਾਈ ਤਾਂ ਇਹ ਆ ਕਿ ਬੰਦੇ ਦਾ ਤਾਂ ਆਪਣਾ ਪਤਾ ਨਹੀਂ ਵੀ ਉਹਨੇ ਕਦੋਂ ਤੁਰ ਜਾਣਾ ਅਤੇ ਚੀਜ਼ਾਂ ਤਾਂ ਇੱਥੇ ਰਹਿ ਜਾਣੀਆਂ ਜਿਨ੍ਹਾਂ ਪਿੱਛੇ ਬੰਦਾ ਲੜਦਾ ਰਹਿੰਦਾ, ਭੈਣਾਂ ਭਰਾਵਾਂ ਜਾਂ ਹੋਰ ਸਕੇ ਸੰਬੰਧੀਆਂ ਦੇ ਨਾਲ। ਜਿੰਨੇ ਵੀ ਕੋਰਟ ਕਚਹਿਰੀਆਂ ਚੱਲਦੇ ਆ, ਜਿੰਨੇ ਵੀ ਪੁਲਿਸ ਕੇਸ ਦੂਜਾ ਤੀਜਾ ਬਣਦੇ ਆ ਹਰੇਕ ਦੇਸ਼ ਦੇ ਵਿੱਚ, ਉਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਕੇਸ ਆ ਉਹ ਤਾਂ ਆਪਣੀ ਸਾਂਝ ਭਿਆਲੀ ਦੀ ਲੜਾਈ ਆ ਮਿੱਤਰਾਂ ਦੇ ਨਾਲ ਜਾਂ ਰਿਲੇਟਿਵ ਜਾਂ ਆਪਣੇ ਰਿਸ਼ਤੇਦਾਰਾਂ ਦੇ ਨਾਲ, ਅਤੇ ਬਹੁਤੇ ਖੂਨੀ ਖੂਨ ਦੇ ਰਿਸ਼ਤਿਆਂ ਦੇ ਨਾਲ।
ਸੋ ਉਹ ਜਦੋਂ ਇਹੋ ਜਿਹਾ ਵਿਵਹਾਰ ਕਰਦੇ ਆ ਤੇ ਉਹਦਾ ਭਾਵ ਇਹੀ ਆ ਕਿ ਸ਼ਾਇਦ ਅਸੀਂ ਇੱਥੇ ਸਦਾ ਬੈਠੇ ਰਹਿਣਾ, ਕਦੀ ਬੰਦਾ ਇਹ ਯਾਦ ਨਹੀਂ ਕਰਦਾ। ਤਾਂ ਕਰਕੇ ਇੱਥੇ ਇਹ ਭਾਈ ਸਾਹਿਬ ਨੇ ਲਿਖਿਆ ਕਿ ਇੱਕ ਬਿਨਸੈ ਇੱਕ ਅਸਥਿਰ ਗਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।